ਡੰਕੀ ਰੂਟ ਦੇ ਰਾਹੀਂ ਭਾਰਤ ਤੋਂ ਅਮਰੀਕਾ ਗਏ ਫਿਰੋਜ਼ਪੁਰ ਦੇ ਪਿੰਡ ਮਾਲੇਵਾਲਾ ਦਾ ਰਵੀ, ਜੋ ਕਿ ਮੈਕਸੀਕੋ ਦੇ ਵਿੱਚ ਫਸ ਗਿਆ, ਤਾਂ ਏਜੰਟ ਦੇ ਵੱਲੋਂ ਇੱਕ ਨੰਬਰ ਦੇ ਵਿੱਚ ਅਮਰੀਕਾ ਭੇਜਣ ਦਾ ਕਹਿ ਕੇ ਰਵੀ ਨੂੰ ਹੁਣ ਵਿਦੇਸ਼ ਦੇ ਵਿੱਚ ਫਸਾ ਲਿਆ ਗਿਆ। ਵਿਦੇਸ਼ ਦੇ ਵਿੱਚ ਪਹਿਲਾਂ ਕਈ ਮਹੀਨੇ ਉਸ ਦੇ ਵੱਲੋਂ ਤੇ ਵਿਦੇਸ਼ ਦੇ ਵਿੱਚ ਪਹਿਲਾਂ ਕਈ ਮਹੀਨੇ ਕੋਲੰਬੀਆ ਦੇ ਵਿੱਚ ਰਹਿਣ ਤੋਂ ਬਾਅਦ ਏਜੰਟਾਂ ਨੇ ਰਵੀ ਨੂੰ ਮੈਕਸੀਕੋ ਪਹੁੰਚਾ ਦਿੱਤਾ। ਉੱਥੋਂ ਡੌਂਕੀ ਲਵਾ ਕੇ ਅਮਰੀਕਾ ਦਾਖਲ ਕਰਵਾਉਣਾ ਸੀ ਤੇ ਮੈਕਸੀਕੋ ਦੇ ਵਿੱਚ ਬੈਠੇ ਏਜੰਟ ਹੁਣ ਪਰਿਵਾਰ ਤੋਂ ਹੋਰ ਪੈਸੇ ਮੰਗ ਰਹੇ ਨੇ। ਤਾਂ 35 ਲੱਖ ਰੁਪਏ ਦੇ ਦਿੱਤੇ ਗਏ ਨੇ। ਜਗੀਰ ਨਾਮ ਦੇ ਏਜੰਟ ਦੇ ਰਾਹੀਂ ਇਸ ਮੁੰਡੇ ਰਵੀ ਨੂੰ ਅਮਰੀਕਾ ਭੇਜਣਾ ਸੀ, ਪਰ ਉੱਥੇ ਹੁਣ ਪਰਿਵਾਰ ਮਦਦ ਦੀ ਗੁਹਾਰ ਲਗਾ ਰਿਹਾ। ਐਸਐਸਪੀ ਫਿਰੋਜ਼ਪੁਰ ਦਫ਼ਤਰ ਪਹੁੰਚਿਆ ਤੇ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਹੈ। ਉਧਰ ਹੀ ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਦੋਸ਼ੀ ਜਲਦ ਤੋਂ ਜਲਦ ਕਾਬੂ ਕਰ ਲਏ ਜਾਣਗੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਪਰਿਵਾਰ ਨੇ ਇੱਕ ਨੰਬਰ ਦੇ ਵਿੱਚ, ਯਾਨੀ ਕਿ ਫਲਾਈਟ ਟੂ ਫਲਾਈਟ ਅਮਰੀਕਾ ਭੇਜਣ ਦੇ ਲਈ ਕਰੀਬ 35 ਲੱਖ ਰੁਪਏ ਖਰਚ ਕਰ ਦਿੱਤੇ ਨੇ, ਪਰ ਏਜੰਟ ਦੇ ਧੱਕੇ ਚੜਿਆ ਇਹ ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਕੀ ਨਾਮ ਤੁਹਾਡਾ?
ਮੇਰਾ ਬਲਵਿੰਦਰ ਕੌਰ।
ਅੱਜ ਬਲਵਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਮਾਲੇ ਵਾਲੇ ਦੇ, ਮਖੂ ਦੇ।
ਮਖੂ ਤੁਹਾਡੇ?
ਹਾਂ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਕੁਛ ਨਹੀਂ ਹੋਈ। ਅਸੀਂ ਕਹਿੰਦੇ ਸੀ ਸਾਡਾ ਮੁੰਡਾ ਤੂੰ ਘਰ ਲਗਾ, ਸਾਡੇ ਨਾਲ 20 ਦਿਨਾਂ ਦੀ ਕੀਤੀ ਸੀ।
ਨਹੀਂ, ਮੁੰਡੇ ਨੂੰ ਕਿੱਥੇ ਭੇਜਿਆ ਤੁਸੀਂ, ਕਿਵੇਂ ਭੇਜਿਆ ਸੀ ਤੇ ਕਿੰਨੇ ਪੈਸੇ ਲਾਏ?
ਅਸੀਂ ਅਮਰੀਕਾ ਭੇਜਿਆ ਸੀ।
ਕੀ ਕੰਮ ਕਾਰ ਵਾਸਤੇ ਭੇਜਿਆ?
ਹਾਂ, ਕੰਮ ਕਾਰ ਵਾਸਤੇ।
ਅੱਛਾ ਜੀ।
ਪੈਸਾ।
ਕਿੰਨੀ ਉਮਰ ਸੀ ਮੁੰਡੇ ਦੇ, ਨਾਮ ਕੀ?
ਮੁੰਡੇ ਦਾ ਨਾਂ ਰਵੀ ਕੁਮਾਰ।
ਰਵੀ ਕੁਮਾਰ।
ਹਾਂ।
ਕਿੰਨੀ ਉਮਰ ਸੀ?
20, 25 ਸਾਲ ਦਾ ਹੋਵੇਗਾ। ਹਾਂ, ਯਾਦ ਨਹੀਂ ਹੈਗਾ।
25 ਕੁ ਸਾਲ ਸੀ?
ਹਾਂ।
ਅੱਛਾ, ਕੀ ਉੱਥੇ ਕੰਮ ਕਾਰ ਵਾਸਤੇ ਕਿੱਥੇ ਕਿਵੇਂ ਭੇਜਿਆ ਸੀ? ਏਜੰਟ ਰਾਹੀਂ ਕਿਵੇਂ ਭੇਜਿਆ?
ਏਜੰਟ ਰਾਹੀਂ ਭੇਜਿਆ ਸੀ।
ਕਿੰਨੇ ਪੈਸੇ ਲਾ ਕੇ?
ਅਸੀਂ ਲਾਏ ਸੀ 35 ਲੱਖ, ਉਹਨੇ ਮੰਗਾ ਸੀ। ਵੀ ਡੌਂਕੀ ਲਾ ਕੇ ਉਹਨੇ 36 ਲੱਖ ਲੈ ਲਿਆ ਸਾਡੇ ਕੋਲ। ਹਾਂ।
ਹੁਣ ਮੁੰਡਾ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਉੱਥੇ?
ਬਹੁਤ ਮਾੜੀ ਹਾਲਤ ਉਹਦੀ।
ਕਿਸ ਤਰ੍ਹਾਂ ਰੱਖਿਆ ਉਹਨੇ?
ਇਹ ਨਹੀਂ ਦਾ ਗੱਲ ਨਹੀਂ ਸਾਡੇ ਨਾਲ ਹੋਈ।
ਗੱਲ ਨਹੀਂ ਹੋਈ? ਕਿੰਨੇ ਦਿਨ ਤੋਂ ਗੱਲ ਨਹੀਂ ਹੋਈ? ਕਿੰਨੇ ਦਿਨ ਤੋਂ ਗੱਲ ਨਹੀਂ ਹੋਈ?
ਮਹੀਨੇ ਦੀ ਗੱਲ ਹੋ ਗਈ, ਮਹੀਨੇ।
ਮਹੀਨੇ ਦੇ ਕਰੀਬ ਹੋ ਗਿਆ।
ਹਾਂ।
ਕੋਈ ਗੱਲ ਨਹੀਂ ਕਰਾ ਰਿਹਾ ਕੋਈ ਵੀ?
ਨਾ, ਗੱਲ ਨਹੀਂ ਕਰਾ ਰਿਹਾ ਕੋਈ ਵੀ।
ਕੀ ਹੋਇਆ ਕਿ ਮੁੰਡੇ ਨੂੰ ਹੁਣ ਕਿਸ ਤਰ੍ਹਾਂ ਰੱਖਿਆ ਹੈ?
ਫਲੱਸ਼ ਦੇ ਵਿੱਚ ਸੱਟਾ ਪਿਆ ਹੈ।
ਅੱਛਾ, ਕੌਣ ਤੁਹਾਨੂੰ ਧਮਕੀਆਂ ਦੇ ਰਿਹਾ, ਕੌਣ, ਕੀ ਕਾਰਨ?
ਸਰ ਧਮਕੀ ਜਗੀਰਾ ਦਿੰਦਾ।
ਜਗੀਰਾ ਕੌਣ?
ਉਹ ਏਜੰਟ ਹੈ।
ਜਿਹਨੇ ਭੇਜਿਆ?
ਹਾਂ।
ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਰਾਜੇ ਵਾਲੇ ਦਾ।
ਰਾਜੇ ਵਾਲੇ ਦਾ?
ਹਾਂ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਹੈ ਵੀ ਮੁੰਡਾ ਸਾਡਾ ਮੇਰੇ ਝੋਲੀ ਚ ਪਾ ਦੇਣ।
ਹਾਂ, ਵਿਆਹੁਣ ਵਾਲਾ ਸੀ ਮੁੰਡਾ?
ਹਾਂ, ਵਿਆਹੁਣ ਵਾਲਾ ਸੀ।
ਕੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਆ ਜੀ।
ਸੰਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਸਾਡਾ ਪਿੰਡ ਮਾਲੇ ਵਾਲਾ ਜੀ।
ਅੱਛਾ, ਕੀ ਗੱਲਬਾਤ ਹੋਈ, ਜਿਹੜਾ ਨੌਜਵਾਨ ਕੀ ਕਰਨ ਗਿਆ ਸੀ ਤੇ ਕਿਵੇਂ ਗਿਆ ਸੀ?
ਹਾਂਜੀ, ਅਸੀਂ ਭੇਜਿਆ ਸੀ, ਮੁੰਡਾ ਕੰਮ ਵਾਸਤੇ ਭੇਜਿਆ ਸੀ, ਅਮਰੀਕਾ ਭੇਜਿਆ ਸੀ ਜੀ। ਸਾਡੀ ਏਜੰਟ ਨਾਲ ਜੰਗੀਰ ਸਿੰਘ ਏਜੰਟ ਆ ਜੀ, ਪਿੰਡ ਉਹਦਾ ਪਿਪਲੀ ਆ। ਸਾਨੂੰ ਕਹਿੰਦਾ ਸੀ ਵੀ 35 ਲੱਖ ਲਾਉਂਗਾ, ਮੁੰਡਾ ਤੁਹਾਡਾ ਅਮਰੀਕਾ ਮੈਂ 20 ਦਿਨ ਚ ਪਹੁੰਚਾ ਦੂੰਗਾ।
ਫਲੈਟ ਟੂ ਫਲੈਟ। ਕਹਿੰਦਾ ਜੇ ਮੈਂ ਡੋਂਕੀ ਲਵਾਉਂਗਾ ਫਿਰ ਮੈਂ 29 ਲੱਖ ਰੁਪਈਆ ਲਵਾਂਗਾ ਜੀ। ਸਾਡੀ ਗੱਲ ਹੋਈ ਸੀ ਫਲੈਟ ਟੂ ਫਲੈਟ। ਇਹਨੇ ਪਿਛਲੇ ਸਾਲ 2024 ਦੀ ਗੱਲ ਆ ਜੀ, ਇਹਨੂੰ ਅਸੀਂ ਭੇਜਿਆ ਨਾ, 5 ਲੱਖ ਰੁਪਏ ਮੁੰਡਾ ਉਹਦੇ ਹੱਥੀਂ ਦੇ ਕੇ ਗਿਆ ਜਿਹੜਾ ਮੁੰਡਾ ਗਿਆ। ਇਹਨੇ ਭੇਜਿਆ, 10 ਮਹੀਨੇ ਇਹਨੇ ਕੋਲੰਬੀਆ ਬਿਠਾ ਕੇ ਰੱਖਿਆ ਜੀ। 10 ਮਹੀਨੇ ਤੋਂ ਬਾਅਦ ਇਹਨੇ ਉਸ ਤੋਂ ਬਾਅਦ ਚ ਮੁੰਡੇ ਨੂੰ ਤੋਰਿਆ, ਮੈਕਸੀਕੋ ਭੇਜਿਆ ਹਨਾ। ਮੈਕਸੀਕੋ ਜਾ ਕੇ ਡੌਂਕਰ ਇਹਨੂੰ ਤੰਗ ਕਰਨ ਲੱਗ ਗਏ ਜੀ। ਡੌਂਕਰ ਕੁੱਟਮਾਰ ਕਰਦੇ ਸੀ, ਰੋਟੀ ਨਹੀਂ ਦਿੰਦੇ ਸੀ, ਫੋਨ ਖੋਹ ਲਏ ਉਹਨਾਂ ਨੇ। ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ, ਤੁਹਾਡਾ ਏਜੰਟ ਆ ਜਿਹੜਾ ਸਾਨੂੰ ਪੈਸੇ ਨਹੀਂ ਦੇ ਰਿਹਾ, ਜੇ ਉਹ ਪੈਸੇ ਦਊਗਾ ਤੇ ਅਸੀਂ ਇਹਨਾਂ ਨੂੰ ਖਾਣਾ ਪਾਣੀ ਦੇਵਾਂਗੇ, ਨਹੀਂ ਤਾਂ ਨਹੀਂ ਦੇਣਾ ਜੀ। ਫਿਰ ਇਹਨਾਂ ਨੇ ਲੱਖ ਲੱਖ ਰੁਪਈਆ ਹੋਰ ਪਾਇਆ ਜੀ, ਹੋਰ ਮੁੰਡੇ ਸੀਗੇ ਤਿੰਨ ਚਾਰ ਨਾਲ, ਉਹਨਾਂ ਦੇ ਪਰਿਵਾਰ ਨੇ ਵੀ ਤੇ ਇਹਨਾਂ ਨੇ ਵੀ। ਇਹਨਾਂ ਲੱਖ ਲੱਖ ਰੁਪਈਆ ਪਾਇਆ। 24 ਤਰੀਕ ਨੂੰ, ਪਿਛਲੇ ਮਹੀਨੇ ਦੀ 24 ਨੂੰ ਉਹਦੀ ਗੱਲਬਾਤ ਹੋਈ ਮੁੰਡੇ ਦੀ। ਉਹਨੇ ਘਰੇ ਦੱਸਿਆ ਵੀ ਮੈਨੂੰ ਅੱਜ ਸਵੇਰੇ ਹੋਟਲ ਇਹਨਾਂ ਚੇਂਜ ਕਰਾਉਣਾ ਮੇਰਾ, ਦੂਜੇ ਮੁੰਡਿਆਂ ਦਾ ਅੱਜ ਕਰਾਤਾ, ਮੇਰਾ ਸਵੇਰੇ ਕਰਾਉਣਾ ਜੀ। ਸੁਬਾਹ ਮੁੰਡਾ ਜਦੋਂ ਉਹਨਾਂ ਕੋਲ ਇਹਨਾਂ ਲੋਕੇਸ਼ਨ ਦਿੱਤੀ ਵੀ ਉੱਥੇ ਪਹੁੰਚ ਜਾ ਉਹਨਾਂ ਦੇ ਕੋਲ ਦੂਜੇ ਮੁੰਡਿਆਂ ਦੇ, ਇਹ ਜਾਣ ਲੱਗਿਆ, ਉੱਥੋਂ ਹੀ ਕਿਸੇ ਨੇ ਚੁੱਕ ਲਿਆ। ਸਾਡੇ ਕੋਲ ਮੁੰਡੇ ਦੀ ਫੋਟੋਆਂ ਆਈਆਂ ਜੀ, ਮੁੰਡੇ ਨੂੰ ਫਲੱਸ਼ 'ਚ ਸਿੱਟਿਆ ਹੋਇਆ ਜੀ, ਮੁੰਡੇ ਨਾਲ ਕੁੱਟਮਾਰ ਕਰ ਰਿਹਾ। ਉਹਨਾਂ ਨੇ ਇਹਨਾਂ ਦਾ ਨਾਮ ਲਿਆ, ਜੰਗੀਰਾ, ਜੋਧਾ ਤੇ ਗੁਰਨਾਮ, ਇਹਨਾਂ ਦਾ ਨਾਮ ਲਿਆ। ਕਹਿੰਦਾ ਇਹਨਾਂ ਨੇ ਸਾਡੇ ਨਾਲ ਫਰਾਡ ਕੀਤਾ। ਮੈਸੇਜ ਉਹਨਾਂ ਦਾ ਸਪੈਨਿਸ਼ ਵਿੱਚ ਸੀ, ਅਸੀਂ ਟਰਾਂਸਲੇਟ ਕਰਕੇ ਦੇਖਿਆ, ਉਹ ਕਹਿੰਦੇ ਸਾਡੇ ਨਾਲ ਸਕੈਮ ਕੀਤਾ ਇਹਨੇ ਪੈਸਿਆਂ ਦਾ। ਸਾਡਾ ਦੋਸ਼ੀ ਇਸ ਟਾਈਮ ਜੀ ਜੰਗੀਰ ਸਿੰਘ ਹੀ ਆ, ਜਿਹਨੇ ਮੁੰਡਾ ਬਾਹਰ ਭੇਜਣ ਦੀ ਗਾਰੰਟੀ ਚੱਕੀ ਸੀ, ਜ਼ਿੰਮੇਵਾਰੀ ਚੱਕੀ ਸੀ ਵੀ ਮੈਂ ਸੇਫਲੀ ਮੁੰਡਾ ਭੇਜੂੰਗਾ। ਹੁਣ ਅਸੀਂ ਉਹਦੇ ਕੋਲ ਤਿੰਨ ਚਾਰ ਵਾਰੀ ਪੰਚਾਇਤ ਲੈ ਕੇ ਗਏ ਆ, ਉਹਨੇ ਸਾਡੀ ਕੋਈ ਗੱਲ ਨਹੀਂ ਸੁਣੀ। ਪਹਿਲਾਂ ਕਹਿੰਦਾ ਮੁੰਡਾ ਤੁਸੀਂ ਗਾਇਬ ਕੀਤਾ। ਸਾਡਾ ਟੋਟਲ ਪੈਸੇ ਗਏ ਜੀ 1 ਲੱਖ ਰੁਪਏ ਵੱਧ ਗਿਆ ਹਨਾ। ਅਸੀਂ ਮੁੰਡਾ ਕਾਹਤੋਂ ਗਾਇਬ ਕਰਨਾ? ਮੁੰਡਾ ਗਾਇਬ ਹੁੰਦਾ ਸਾਡੇ ਨਾਲ ਤਾਂ ਕੰਟੈਕਟ ਹੋਣਾ ਸੀ। ਅਸੀਂ ਉਹਨੂੰ ਇਹ ਕਿਹਾ ਵੀ ਸਾਡੇ ਤੋਂ ਤੁਸੀਂ ਨਿਆਂ ਲੈ ਸਕਦੇ ਹੋ ਜੇ ਮੁੰਡਾ ਅਸੀਂ ਗਾਇਬ ਕੀਤਾ ਤਾਂ, ਪਰ ਉਹ ਉਹਨਾਂ ਨੇ ਕਿਸੇ ਗੱਲ ਤੇ ਨਹੀਂ ਆਏ। ਫਿਰ ਬਾਅਦ ਚ ਅਸੀਂ ਦੁਬਾਰਾ ਫਿਰ ਪੰਚਾਇਤ ਲੈ ਕੇ ਗਏ, ਸਾਡੇ ਕੋਲ ਨਾ ਟਾਈਮ ਲਿਆ, ਕਹਿੰਦੇ ਸ਼ਨੀਵਾਰ ਤੱਕ ਜੀ ਮੁੰਡਾ ਤੁਹਾਡਾ ਲੱਭ ਦਾਂਗੇ। ਸ਼ਨੀਵਾਰ ਗਿਆ, ਫਿਰ ਕਹਿੰਦੇ ਐਤਵਾਰ, ਐਤਵਾਰ ਤੋਂ ਅੱਜ ਸੋਮਵਾਰ। ਹੁਣ ਅਸੀਂ ਹਾਰ ਕੇ ਆਏ ਆ ਪ੍ਰਸ਼ਾਸਨ ਕੋਲ ਜੀ, ਇਹਨਾਂ ਤੋਂ ਅਸੀਂ ਕਾਰਵਾਈ ਦੀ ਮੰਗ ਕਰਨ ਆਏ ਆ। ਸਾਡਾ ਮੁੰਡਾ ਸਾਨੂੰ ਚਾਹੀਦਾ ਜੀ। ਹਾਂਜੀ।
ਕਾਰਵਾਈ ਉਹਦੇ ਤੇ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ ਜੀ। ਮੁੰਡੇ ਨਾਲ ਬਹੁਤ ਤਸ਼ੱਦਦ ਹੋਈ, ਕੁੱਟਮਾਰ ਹੋ ਰਹੀ ਹੈ ਜੀ।